ਆਪ ਜੀਓ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪ ਵੱਡੇ ਮੱਲ ਸਨ ਔਰ ਪੈਂਡੇ ਖਾਨ ਵਰਗੇ ਜਿਹੜੇ ਮੱਲਾਂ ਨੂੰ ਪੈਦਾ ਕੀਤਾ ਹੈ। ਮੋਨੂ ਤੇ ਅੰਮ੍ਰਿਤ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ, ਸੰਗਵਾਲ ਤੋਂ ਚੇਚੇ ਤੌਰ ਤੇ ਭਰਾ ਪਹੁੰਚੇ ਹੈ। ਬਹੁਤ ਸੋਹਣੀ ਕੁਸ਼ਤੀ ਹੈ। ਪ੍ਰਦੀਪ ਸਪਲੈਂਡਰ ਔਰ ਦੂਸਰੇ ਪਾਸੇ ਉਮੇਸ਼ ਮਥੁਰਾ ਦੇ ਦਰਮਿਆਨ ਕੁਸ਼ਤੀ ਬਹੁਤ ਵਧੀਆ ਕਾਂਟ ਹੈ, ਖੁੱਲਾ ਟਾਈਮ ਹੈ। ਕੌਣ ਜਿੱਤਦਾ ਕੌਣ ਹਾਰਦਾ ਹੈ, ਬਾਤ ਸਮੇਂ ਦੀ ਹੈ, ਬਾਤ ਵਕਤ ਦੀ ਹੈ। ਬਹੁਤ ਹੀ ਵਧੀਆ ਹੈ ਕਿਉਂਕਿ ਬੁੱਕਾਂ ਭਰ ਭਰ ਵੰਡਦੇ ਸੀ ਹੋਰਾਂ ਨੂੰ, ਸਮਾਂ ਆਉਣ ਤੇ ਲਾਈਨ 'ਚ ਖੜਦੇ ਦੇਖੇ ਨੇ। ਕਿਉਂਕਿ ਵਕਤ ਬਦਲਦਾ ਜਿਹੜਾ ਹੈ ਉਹ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਵਕਤ ਕੀ ਹੋ ਜਾਵੇ, ਕੌਣ ਕਿਹੜੇ ਵੇਲੇ ਕਿੱਦਾਂ ਦਾ ਵਕਤ ਹੋ ਜਾਣਾ, ਇਹ ਸਮਾਂ ਦੱਸਦਾ। ਪਰ ਸਾਹਮਣੇ ਕੁਸ਼ਤੀ ਬਹੁਤ ਹੀ ਵਧੀਆ ਹੈ ਅਖਾੜੇ 'ਚ ਚੱਲਦੀ ਹੋਈ ਕਿ ਸਾਨੂੰ ਲੱਖ ਨਹੀਂ ਚਾਹੀਦਾ, ਆਨਾ ਮੋੜ ਦੇ ਪਹਿਲਾਂ ਵਾਲਾ ਰੱਬਾ ਤੂੰ ਜ਼ਮਾਨਾ ਮੋੜ ਦੇ। ਘੁੰਮ ਦੇਖੀਏ ਇਸਲਾਮਾਬਾਦ ਪਿੰਡੀ ਤੇ ਪਿਸ਼ੌਰ ਨੂੰ, ਜੋੜ ਬਲਦਾਂ ਦੇ ਗੱਡੇ ਜਾਈਏ ਸੱਜ ਕੇ ਲਾਹੌਰ ਨੂੰ, ਬਾਬੇ ਨਾਨਕ ਦਾ ਪਿੰਡ ਨਨਕਾਣਾ ਮੋੜ ਦੇ, ਸਾਨੂੰ ਲੱਖ ਨਹੀਂ ਚਾਹੀਦਾ ਆਨਾ ਮੋੜ ਦੇ, ਪਹਿਲਾਂ ਵਾਲਾ ਰੱਬਾ ਤੂੰ ਜ਼ਮਾਨਾ ਮੋੜ ਦੇ। ਵੀ ਰੱਬ ਵਰਗੇ ਦਰਸ਼ਕਾਂ ਦਾ ਬਹੁਤ ਵੱਡਾ ਧੰਨਵਾਦ ਹੈ। ਕੁਝ ਸਵਾਦ ਵੱਖਰਾ ਹੈ ਕੁਸ਼ਤੀ ਦਾ, ਜਿਹੜਾ ਟਾਈਮ ਇੱਥੋਂ ਨਹੀਂ ਅਨਾਉਂਸ ਕੀਤਾ ਜਾਵੇਗਾ ਕਿਉਂਕਿ ਕੁਸ਼ਤੀ ਜਿਹੜੀ ਹੈ ਉਹ ਬਿਲਕੁਲ ਖੁੱਲੀ ਹੈ। ਦਰਸ਼ਕ ਕਹਿੰਦੇ ਕਿ ਕੁਸ਼ਤੀ ਆਰ ਪਾਰ ਦੀ, ਜੇ ਚਾਹੁੰਦੇ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ। ਰੱਬ ਵਰਗੇ ਦਰਸ਼ਕ ਕਹਿੰਦੇ ਕਿ ਇਦਾਂ ਦੀ ਠੰਡ ਦੇ ਵਿੱਚ ਖੜੇ ਆ ਬੈਠੇ ਆ ਤੇ ਕੁਸ਼ਤੀ ਜਿਹੜੀ ਆਰ ਪਾਰ ਦੀ। ਮਿੱਤਰ ਭਲਵਾਨ ਜੀ ਟਿੱਬੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕਹਿੰਦੇ ਕਿ ਤੀਹ ਸਾਲ ਹੋ ਗਏ ਸੇਵਾ ਕਰਦੇ ਆ ਔਰ ਇਹ ਆਪਣਾ ਹੀ ਪਰਿਵਾਰ ਹੈ, ਆਪਣੇ ਪਰਿਵਾਰਕ ਮੈਂਬਰ ਹੈ। ਲਗਭਗ ਤੀਹ ਸਾਲ ਹੋ ਗਏ ਮਹਿੰਦਰ ਭਲਵਾਨ ਜੀ ਟਿੱਬੀ ਇਸ ਛਿੰਝ ਮੇਲੇ ਦੀ ਸੇਵਾ ਕਰਦੇ। ਮੈਂ ਮਹਿੰਦਰ ਭਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਧਰ ਇੱਕ ਲੱਖ ਨਾਲ ਪਝੱਤਰ ਹਜ਼ਾਰ ਬਹੁਤ ਵੱਡਾ ਛਿੰਝ ਮੇਲਾ ਹੈ। ਸਰਦਾਰ ਸੁਖਜਿੰਦਰ ਸਿੰਘ ਜੀ ਬਲੇਲੀਆ ਜਰਮਨ ਦੇ ਵਸਨੀਕ ਹੈ, ਹਰਜਿੰਦਰ ਸਿੰਘ ਜੀ ਬਲੇਲਾ ਬਲੇਲੀਆ ਉਹਨਾਂ ਦੇ ਵੱਲੋਂ ਜਰਮਨ, ਔਰ ਸਰਦਾਰ ਸਤਨਾਮ ਸਿੰਘ ਦੇ ਪੁੱਤਾਂ ਨੇ ਕਹਿੰਦੇ ਕਿ ਅੱਜ ਦਾ ਜਿਹੜਾ ਪਹਿਲਾ ਇਨਾਮ ਹੈ ਦੋ ਹਜ਼ਾਰ ਤੀਹ ਤੱਕ ਦਾ ਜਿਹੜਾ ਇਨਾਮ ਹੈ ਉਹ ਮੁਕਰਰ ਹੋ ਚੁੱਕਾ ਹੈ। ਮੈਂ ਸਾਰੇ ਐਨ ਆਰ I ਭਰਾਵਾਂ ਦਾ, ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਬਹੁਤ ਵੱਡੇ ਸਹਿਯੋਗ ਦੇ ਨਾਲ ਛਿੰਝ ਮੇਲਾ ਹਰ ਸਾਲ ਸਫਲ ਹੁੰਦਾ ਹੈ। ਬਹੁਤ ਵੱਡਾ ਦੋ ਹਜ਼ਾਰ ਰੁਪਈਆ ਸਰਬਣਦਾਸ ਵਡਾਰ ਫੈਮਿਲੀ ਦੇ ਵੱਲੋਂ ਜਿਹੜਾ ਮੱਲ ਜੇਤੂਗਾ ਉਹਨਾਂ ਦੇ ਵੱਲੋਂ ਹੈ ਔਰ ਇਹਨਾਂ ਬੋਲਾਂ ਦਾ ਬਹੁਤ ਵੱਡਾ ਸਤਿਕਾਰ ਵੀ ਦਿੱਤਾ। ਨਾਲ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪੂਰਨ ਸਿੰਘ ਜੀ ਕੈਨੇਡਾ ਕਹਿੰਦੇ ਕਿ ਕੱਲ ਨੂੰ ਛਿੰਝ ਮੇਲੇ 'ਚ ਇੱਕ ਲੱਖ ਰੁਪਈਆ ਔਰ ਇਕਵੰਜਾ ਹਜ਼ਾਰ ਰੁਪਈਆ ਜਿਹੜਾ ਅੱਜ ਦੇ ਛਿੰਝ ਮੇਲੇ ਦੇ ਲਈ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਉਧਰ ਦੋ ਹਜ਼ਾਰ ਰੁਪਈਆ ਐਨ ਕਹਿੰਦੇ ਕਿ ਅਨਾਉਂਸ ਪਹਿਲਾਂ ਜਿਹੜਾ ਲਗਭਗ ਇੱਕੀ ਤੇ ਨਾਲ ਇਕਤਾਲੀ ਸੌ ਰੁਪਈਆ ਜਿਹੜਾ ਲੱਗ ਚੁੱਕਾ ਜੇਤੂ ਮੱਲ ਦੇ ਲਈ। ਬਹੁਤ ਹੀ ਸੋਹਣਾ, ਕੋਈ ਨਾ ਕੋਈ ਦਾਅ ਪੇਚ ਜਿਹੜੀ ਕੁਸ਼ਤੀ ਹੈ ਉਹਦੇ ਵਿੱਚ ਕਰੰਟ ਹੋਣਾ ਚਾਹੀਦਾ, ਕੋਈ ਨਾ ਕੋਈ ਦਾਅ ਪੇਚ ਜਿਹੜਾ ਜ਼ਰੂਰ।
ਬੇਨਤੀ ਹੈ ਕਿ ਸਾਈਂ ਉਮਰੇ ਸ਼ਾਹ ਜੀ ਸਵੇਰ ਤੋਂ ਲੈ ਕੇ ਹੁਣ ਤੱਕ ਸੰਗਤਾਂ ਦੇ ਵਿੱਚ ਤਸ਼ਰੀਫ ਫਰਮਾਇਆ ਹੈ, ਉਹਨਾਂ ਦੀ ਗੱਡੀ ਹੈ ਆ, ਪਲੀਜ਼ ਥੋੜਾ ਜਿਹਾ ਜਿਹੜਾ ਉਹ ਕਲੀਅਰ ਕਰ ਦਿਓ ਜੀ। ਜਿਹੜੀ ਟਰਾਲੀ ਹੈ ਜਾਂ ਕਿਸੇ ਦੀ ਬਾਈਕ ਹੈ, ਉਹ ਪਲੀਜ਼ ਥੋੜਾ ਜਿਹਾ ਕਲੀਅਰ ਕਰ ਦਈਏ। ਨੋ ਫਾਰਮਰ ਨੋ ਫੂਡ, ਕਿਉਂਕਿ ਜਿਹੜੀਆਂ ਮੰਗਾਂ ਨੇ ਉਹ ਸਾਡੀਆਂ ਮੰਗ ਲੈਣੀਆਂ ਚਾਹੀਦੀਆਂ, ਮੰਨ ਲੈਣੀਆਂ ਚਾਹੀਦੀਆਂ। ਡੱਲੇਵਾਲ ਸਾਹਿਬ, ਉਹਨਾਂ ਦੀ ਸਿਹਤ ਦੇਖ ਲਓ, ਉਹ ਆਪਣੇ ਲਈ ਬੈਠੇ, ਸਾਡੇ ਲਈ ਬੈਠੇ ਹੈ। ਔਰ ਜਿਹੜੀ ਸੈਂਟਰ ਗਵਰਨਮੈਂਟ ਹੈ ਉਹਦੇ ਕੰਨ ਤੇ ਜੂੰ ਨਹੀਂ ਸਰਕਦੀ। ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਜੈਕਾਰਾ ਲਾਉਣਾ ਹੈ, ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਬਹੁਤ ਵਧੀਆ ਕੁਸ਼ਤੀ ਜਿਹੜੀ ਸਾਹਮਣੇ ਚੱਲਦੀ ਹੋਈ, ਔਰ ਕੌਣ ਜਿੱਤਦਾ ਕੌਣ ਹਰਦਾ ਹੈ, ਬਾਤ ਵਕਤ ਦੀ ਹੈ, ਬਾਤ ਸਮੇਂ ਦੀ ਹੈ। ਜੇ ਸਤਿਗੁਰ ਰਵਿਦਾਸ ਨਾ ਹੁੰਦਾ ਤੇ ਕੌਮ ਦਾ ਕੋਈ ਇਤਿਹਾਸ ਨਾ ਹੁੰਦਾ। ਲੋ ਮਹਿਲਾਂ ਵਿੱਚ ਕੈਦ ਹੀ ਰਹਿੰਦੀ, ਝੁੱਗੀਆਂ 'ਚ ਕਦੇ ਪ੍ਰਕਾਸ਼ ਨਾ ਹੁੰਦਾ। ਉਹ ਜ਼ਿੰਦਗੀ ਵੀ ਕਾਹਦੀ ਜ਼ਿੰਦਗੀ ਜਿਸ ਨੂੰ ਜਿਊਣ ਦਾ ਹੱਕ ਨਹੀਂ। ਕੱਟੀਆਂ ਜੀਭਾਂ ਕੰਨੀ ਸਿੱਕਾ, ਇਸ ਵਿੱਚ ਕੋਈ ਸ਼ੱਕ ਨਹੀਂ। ਪੜਿਆ ਸਭ ਇਤਿਹਾਸ ਪੁਰਾਣਾ, ਕੰਦਲਾਂ ਪਾਈਆਂ ਧਰਮਾਂ ਨੇ। ਕੁਝ ਸ਼ੂਦਰਾਂ ਨੂੰ ਮਾਰ ਗਏ ਧੱਕੇ, ਕੁਝ ਮਾਰ ਲਿਆ ਭਰਮਾਂ ਨੇ। ਵਿੱਦਿਆ ਦੇ ਚਾਨਣ ਨੂੰ ਛੋਹਣਾ ਸਾਡੇ ਲਈ ਇੱਕ ਪਾਪ ਜਿਹਾ ਹੁੰਦਾ ਹੈ। ਜੇ ਸਤਿਗੁਰ ਰਵਿਦਾਸ ਨਾ ਹੁੰਦਾ ਤੇ ਕੌਮ ਦਾ ਕੋਈ ਇਤਿਹਾਸ ਨਾ ਹੁੰਦਾ। ਸਾਹਿਬ ਕਮਾਲ ਜਗਤ ਗੁਰੂ ਜਗਤ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਆਗਮਨ ਪੁਰਬ ਜਿਹੜਾ ਬਾਰਾਂ ਫਰਵਰੀ ਨੂੰ ਆ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਪਰ ਸਾਹਮਣੇ ਕੁਸ਼ਤੀ ਅਖਾੜੇ ਦੇ ਵਿੱਚ ਜਿਹੜੀ ਕੁਸ਼ਤੀ ਹੈ ਉਹ ਅਖਾੜੇ ਦੇ ਵਿੱਚ ਹੀ ਮੰਨੀ ਜਾਵੇਗੀ। ਔਰ ਬਾਹਰਲੇ ਪਾਸੇ ਜਿਹੜੀ ਕੁਸ਼ਤੀ ਹੈ ਉਹ ਸਾਡੇ ਕੋਚ ਸਾਹਿਬ ਵਿਜੇ ਪਹਿਲਵਾਨ ਜੀ, ਬਲਦੇਵ ਨਾਭਾ ਜੀ, ਬੇਨਤੀ ਹੈ ਕਿ ਜਿਹੜੀ ਕੁਸ਼ਤੀ ਆ ਅਖਾੜੇ ਪਾਤਸ਼ਾਹ ਦੇ ਵਿੱਚ ਹੀ ਦਿੱਤੀ ਜਾਵੇਗੀ। ਕਿ ਸੀਰ ਸਬਰ ਕਰ ਭਗਤ ਕਬੀਰ ਵਾਂਗੂ ਰੁੱਖੀ ਖਾ ਕੇ ਘੁੱਟ ਪਾਣੀ ਦਾ ਪੀ ਛੱਡੇ, ਦੁੱਖ ਸੁੱਖ ਸਰੀਰ ਤੇ ਸਹੀ ਜਾਵੇ, ਦੁਖੀ ਹੋਵੇ ਤਾਂ ਵੀ ਨਾ ਮੂੰਹੋਂ ਸੀ ਕੱਢੇ। ਉਸ ਬਲਦ ਨੂੰ ਗੱਡੇ ਨਾਲ ਜੋੜਨਾ ਕੀ ਜਿਹੜਾ ਬਲਦ ਗੱਡੇ ਦੀ ਲੀਹ ਛੱਡੇ। ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ ਜਿਹੜਾ ਘੁਲਣ ਤੋਂ ਪਹਿਲਾਂ ਜੀ ਛੱਡੇ। ਮਿਹਰ ਦੀਨਾ ਦੇ ਉਸਤਾਦਾਂ ਦੇ ਹੋਣ ਦਰਸ਼ਨ, ਬੰਦਾ ਪੈਰ ਧੋ ਕੇ ਉਸਤਾਦਾਂ ਦੇ ਪੀ ਛੱਡੇ, ਪੈਰ ਧੋ ਕੇ ਉਸਤਾਦਾਂ ਦੇ ਪੀ ਛੱਡੇ। ਕੋਈ ਨਾ ਕੋਈ ਦਾਅ ਪੇਚ ਜਿਹੜਾ ਹੈ ਉਹ ਕੁਸ਼ਤੀ ਦੇ ਵਿੱਚ ਆਉਣਾ ਚਾਹੀਦਾ ਹੈ। ਔਰ ਦਰਸ਼ਕ ਰੱਬ ਵਰਗੇ ਸਵੇਰ ਤੋਂ ਲੈ ਕੇ ਹੁਣ ਤੱਕ ਆਹ ਕੁਸ਼ਤੀ ਦੇ ਮਾਰੇ ਬੈਠੇ ਹੈ ਕਿ ਕੁਸ਼ਤੀ ਦਾ ਕੋਈ ਨਾ ਕੋਈ ਫੈਸਲਾ ਜ਼ਰੂਰ ਹੋਵੇਗਾ। ਮਾਰੋ ਕੋਈ ਦਾਅ ਪੇਚ, ਅਨੇਕਾਂ ਦਾ ਹੈ, ਕੌਣ ਜਿੱਤਦਾ ਕੌਣ ਹਰਦਾ ਬਾਤ ਸਮੇਂ ਦੀ ਹੈ ਕਿ ਜਦੋਂ ਤੂੰ ਆਇਆ ਧਰਤੀ ਤੇ ਧਰਤੀ ਦੇ ਭਾਗ ਜਗਾ ਦਿੱਤੇ, ਬੰਦੇ ਤਾਂ ਇੱਕ ਪਾਸੇ ਰਹਿ ਗਏ, ਤੁਸੀਂ ਪੱਥਰ ਤਾਰ ਦਿਖਾ ਦਿੱਤੇ, ਸਦੀਆਂ ਤੋਂ ਲਤਾੜੇ ਲੋਕਾਂ ਦੇ ਤੁਸੀਂ ਚਿਹਰੇ ਮੁਸਕਾਵਣ ਲਾ ਦਿੱਤੇ। ਜਿਹੜੇ ਪੁਰਾਣੇ ਸਨ ਧੋਬੀ, ਕਲਾ ਜੰਗ, ਹੋਰ ਬਹੁਤ ਸਾਰੇ ਦਾ ਜਿਹੜੇ ਕੁਝ ਸੀਗੇ ਇਸ ਕੁਸ਼ਤੀ ਦੇ ਵਿੱਚ, ਹੁਣ ਜਿਹੜੇ ਨਵੇਂ ਨਵੇਂ ਦਾ ਹੈ, ਨਵੇਂ ਮੱਲ ਹੈ, ਬਹੁਤ ਹੀ ਵਧੀਆ ਹੈ। ਹੁਣ ਕਿਹੜਾ ਦਾ ਵੱਜੇਗਾ, ਕੌਣ ਜਿੱਤੇਗਾ, ਇਹ ਬਾਤ ਵਕਤ ਪਾਵੇਗਾ, ਬਾਤ ਸਮਾਂ ਪਵੇ। ਹਾਂਜੀ, ਲੀਲੂ ਅਖਾੜਾ ਲਾਡਪੁਰ ਹਰਿਆਣਾ, ਉਮੇਸ਼ ਮਥਰੇ ਦਾ ਜਿਹੜਾ ਅਖਾੜਾ ਹੈ, ਮੈਂ ਕੋਚ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਜਿਹੜੇ ਉਚੇਚੇ ਤੌਰ ਤੇ ਪਹੁੰਚੇ ਹੈ ਕਿ ਤੁਮ ਚੰਦਨ ਹਮ ਰਿੰਡ ਬਾਪਰੇ ਸੰਗ ਤੁਮਾਰੇ ਬਸ ਹੈ, ਨੀਚ ਰੂਪ ਸੇ ਊਚ ਭਇਆ ਗੰਧ ਸੁਗੰਧ ਨਿਵਾਸ ਹੈ, ਪ੍ਰਾਣੀ ਕਿਆ ਤੇਰਾ ਕਿਆ ਮੇਰਾ ਜੈਸੇ।
ਕੁਸ਼ਤੀ ਆਰ ਪਾਰ ਦਰਸ਼ਕ ਦੇਖਣ ਨੂੰ ਬੈਠੇ ਆ। ਬਹੁਤ ਵਧੀਆ ਹੀ ਪਹਿਲਵਾਨ ਆ। ਇੱਕ ਪਾਸੇ ਪ੍ਰਦੀਪ ਸਪਲੈਂਡਰ, ਜਿਹਨੇ ਹਿੰਦੁਸਤਾਨ ਨਹੀਂ ਕੈਨੇਡਾ ਦੀ ਧਰਤੀ ਤੇ ਵੀ ਜਾ ਕੇ ਗੋਲਡ ਮੈਡਲ ਜਿੱਤਿਆ। ਦੂਜੇ ਪਾਸੇ ਉਮੇਸ਼ ਮਥੁਰਾ, ਜਿਹਨੇ ਥੋੜੇ ਕੁ ਸਮੇਂ 'ਚ ਵੱਡੀਆਂ ਪਲਾਂਘਾਂ ਪੱਟੀਆਂ ਤੇ ਦਰਸ਼ਕਾਂ ਦਾ ਚਹੇਤਾ ਬਣਿਆ। ਉਮੇਸ਼ ਪਹਿਲਵਾਨ ਮਥੁਰਾ ਕਦੇ ਗੱਡੀਆਂ ਤੇ, ਕਦੇ ਟਰੈਕਟਰਾਂ ਤੇ, ਕਦੇ ਝੋਟੀਆਂ ਤੇ ਤੇ ਕਦੇ ਫੋਰਡਾਂ ਤੇ। ਦੂਜੇ ਪਾਸੇ ਪੰਜਾਬ ਪੁਲਿਸ, ਜਿਸ ਨੂੰ ਆਪਣੀ ਖੇਮ ਤੇ ਖੇਡ ਦੇ ਸਦਕਾ ਨੌਕਰੀ ਮਿਲੀ ਆ, ਉਹਨੇ ਗੌਰਮੈਂਟ ਤੇ ਆਪਣੀ ਪੰਜਾਬ ਪੁਲਿਸ ਦੀ ਨੌਕਰੀ ਨੂੰ ਵੀ ਚਾਰ ਚਾਂਦ ਲਾਇਆ। ਹਰੇਕ ਪਾਸੇ ਜਿੱਥੇ ਵੀ ਮੈਟ ਤੇ ਵਜਨ ਦਿੰਦਾ, ਉੱਥੇ ਗੋਲਡ ਮੈਡਲ ਜ਼ਰੂਰ ਆਉਂਦਾ, ਕਿਉਂਕਿ ਆਪਣੇ ਵੇਟ ਦਾ ਚੈਂਪੀਅਨ ਆ। ਦੂਜੇ ਪਾਸੇ ਉਮੇਸ਼ ਮਥੁਰਾ, ਇਹਨੇ ਮਿੱਟੀ ਵਿੱਚ ਵੀ ਧੁੰਮਾਂ ਪਾਈਆਂ, ਵੱਡੇ ਵੱਡੇ ਭਲਵਾਨਾਂ ਨਾਲ ਦੋ ਦੋ ਹੱਥ ਕੀਤੇ ਆ, ਝੰਡੀਆਂ ਪੱਟੀਆਂ ਆ। ਹੁਣ ਬਿਆਸ ਪਿੰਡ ਦੀ ਧਰਤੀ, ਜਿੱਥੇ ਗੁਰੂ ਪੀਰਾਂ ਦੀ ਧਰਤੀ ਆ, ਇਸ ਧਰਤੀ ਤੇ ਯੁੱਧ ਹੋ ਰਿਹਾ ਆ ਦੋਨੇ ਹੀ ਪਾਸੇ। ਇੱਕ ਪਾਸੇ
ਕੁਸ਼ਤੀ ਦੇ ਵਿੱਚ ਕੋਈ ਨਾ ਕੋਈ ਕਰੰਟ ਦਾ ਬਹੁਤ ਹੈ ਔਰ ਦੇਖਦੇ ਕਿ ਕਿਹੜਾ ਮੱਲ ਕਿਹੜੇ ਮੱਲ ਦਾ ਗੋਡਾ ਲਾਉਂਦਾ ਹੈ, ਕੌਣ ਪਿੱਠ ਤੇ ਆਉਂਦਾ, ਕੌਣ ਢਾਉਂਦਾ ਹੈ। ਆਪੋ ਆਪਣਾ ਅਟੈਕ ਨੂੰ ਥੋੜਾ ਦਾਦਾ ਨੇ ਕੋਸ਼ਿਸ਼ ਕੀਤਾ ਕਵਰ ਕਰਨ ਨੂੰ। ਇੱਕ ਪਾਸੇ ਡਿਫੈਂਸ ਹੈ, ਦੂਸਰੇ ਪਾਸੇ ਅਟੈਕ ਹੈ। ਜਦੋਂ ਦੋਨੇ ਪਾਸੇ ਅਟੈਕ ਹੁੰਦੇ ਉਸ ਵੇਲੇ ਸਾਡੇ ਉਸਤਾਦ ਦੱਸਦੇ ਹੈ ਕਿ ਫੈਸਲਾ ਵੱਲ ਜ਼ਰੂਰ ਕੋਈ ਨਾ ਕੋਈ ਦਾਅ ਪੇਚ ਜਿਹੜਾ ਹੈ ਵੱਜੇਗਾ। ਕੁਸ਼ਤੀ ਆਰ ਪਾਰ ਦੀ ਲਾਈਵ ਵਾਲੇ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਕਿ ਪੱਥਰਾਂ ਵਾਂਗ ਕਠੋਰ ਨਾ ਹੋਈਏ, ਦਿਲ ਵਿੱਚ ਤਰਸ ਜ਼ਰੂਰੀ ਏ। ਜਦ ਬੰਦੇ ਵਿੱਚ ਮੈਂ ਆ ਜਾਵੇ ਹਰ ਅਰਦਾਸ ਅਧੂਰੀ ਏ। ਜ਼ਿੰਦਗੀ ਢਲਦੀ ਸ਼ਾਮਾਂ ਵਰਗੀ, ਤਰਸਣ ਲੋਕ ਪ੍ਰਭਾਤਾਂ ਨੂੰ, ਸੁੱਖੀ ਲੋਪੋ ਠੋਕਰ ਨਾ ਮਾਰੀਏ ਰੱਬ ਦੀਆਂ ਦਿੱਤੀਆਂ ਦਾਤਾਂ ਨੂੰ। ਇਹ ਰੱਬ ਦੀ ਦਾਤ ਹੈ, ਪਹਿਲਵਾਨੀ ਪ੍ਰਮਾਤਮਾ ਦੀ ਦਾਤ ਹੈ, ਔਰ ਪਹਿਲਵਾਨੀ ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਬਖਸ਼ੀ ਹੈ ਤੇ ਉਹ ਮੱਲ ਅਖਾੜੇ ਚ ਆ ਕੇ ਸਿਰੇ ਦੀ ਗੱਲ ਕਰਦੇ ਹੈ। ਦਰਸ਼ਕ ਚਾਹੁੰਦੇ ਹੈ ਕਿ ਗੋਡਾ ਲੱਗੇ, ਖਿੱਚ ਵੱਜੇ, ਹਾਰ ਜਿੱਤ ਦਾ ਫੈਸਲਾ ਹੋਵੇ ਤਾਂ ਜਾ ਕੇ ਸਵਾਦ ਆਉਣਾ ਹੈ। ਇਧਰ ਚੇਅਰਮੈਨ ਹੈਪਾ ਭਾਜੀ ਆਏ ਆ, ਅਖਾੜੇ 'ਚ ਕੁਝ ਕਹਿਣਾ ਚਾਹੁੰਦੇ ਆ ਕਿ ਕੁਸ਼ਤੀ ਦਾ ਫੈਸਲਾ, ਕੁਸ਼ਤੀ ਦਾ ਫੈਸਲਾ ਜਿਹੜਾ ਹੈ ਆਰ ਪਾਰ। ਖਾਨ ਜਰਾ ਬੰਦਾ ਬੰਦੇ ਦਾ ਕੁਝ ਨਹੀਂ ਵਿਗਾੜ ਸਕਦਾ ਹੈ। ਉਧਰ ਪ੍ਰਬੰਧਕਾਂ ਦੇ ਵੱਲੋਂ ਫੈਸਲਾ ਆ ਚੁੱਕਾ ਹੈ ਕਿ ਕੁਸ਼ਤੀ ਜਿਹੜੀ ਹੈ ਉਹ ਆਰ ਪਾਰ। ਰੱਬ ਅੱਗੇ ਦਰਸ਼ਕ ਵੀ ਪੱਚੀ ਤੀਹ ਮਿੰਟ ਜਿਹੜੀ ਕੁਸ਼ਤੀ ਮੈਨੂੰ ਲੱਗਦਾ ਕਿ ਔਰ ਅੰਦਾਜ਼ਾ ਹੈ, ਬਾਕੀ ਜਿਹੜਾ ਸਮਾਂ ਨਹੀਂ ਲੱਗਾ, ਮੈਨੂੰ ਲੱਗਦਾ ਕਿ ਕੁਸ਼ਤੀ ਜਿਹੜੀ ਵੀਹ ਪੱਚੀ ਤੋਂ ਪਲੱਸ ਹੋ ਚੁੱਕੀ ਹੈ, ਪਰ ਅਜੇ ਤੱਕ ਰਿਜ਼ਲਟ ਕੋਈ ਨਹੀਂ ਆਇਆ। ਦੋਨੇ ਜਿਹੜੇ ਮੱਲ ਹੈ ਪਿੰਡੇ ਦੇ ਉੱਪਰ ਹੱਥ ਨਹੀਂ ਰੱਖਣ ਦਿੰਦੇ। ਬਹੁਤ ਹੀ ਵਧੀਆ ਕੁਸ਼ਤੀ ਜਿਹੜੀ ਖਾੜੇ ਚੱਲਦੀ ਹੋਈ ਕਿ ਸ਼ਰਮ ਸਿਆਣਪ ਸਾਦਗੀ, ਤਿੰਨੋਂ ਗਹਿਣੇ ਮੁਟਿਆਰ ਦੇ ਘਰ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹਾ ਯਾਰ ਤੇ। ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਰਸਾ ਹੈ, ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ, ਨਹੀਂ ਉਹ ਤੱਕੜੀ 'ਚ ਤੋਲੇ ਜਾਂਦੇ ਜ਼ੋਰ ਪਰਸਾ। ਇਧਰਲੇ ਪਾਸੇ ਉਮੇਸ਼ ਮਥਰੇ ਨੇ ਬਹੁਤ ਸੋਹਣਾ ਅਟੈਕ ਕੀਤਾ ਹੈ ਔਰ ਦੂਸਰੇ ਪਾਸੇ ਉਸ ਅਟੈਕ ਨੂੰ ਪ੍ਰਦੀਪ ਸਪਲੈਂਡਰ ਜ਼ੀਰਕਪੁਰ ਨੇ ਬਹੁਤ ਸੋਹਣੇ ਸੱਚੇ ਢੰਗ ਦੇ ਨਾਲ ਨੌਜਵਾਨ ਨੇ ਯਤਨ ਕੀਤਾ ਹੈ ਕਿ ਇਸ ਅਟੈਕ ਤੋਂ ਜਿਹੜਾ ਥੋੜਾ ਬਚਾਅ ਕੀਤਾ ਜਾਵੇ ਔਰ ਬਚ ਕੇ ਵੀ ਰਹਿਣਾ ਚਾਹੀਦਾ ਹੈ, ਪਰ ਦਰਸ਼ਕ ਕਹਿੰਦੇ ਕਿ ਕੁਸ਼ਤੀ ਆਰ ਪਾਰ। ਬੱਲੇ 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 ਬੱਲੇ। ਭਲਵਾਨ ਜੀ ਪ੍ਰਦੀਪ ਸਪਲੈਂਡਰ, ਪ੍ਰਦੀਪ ਸਪਲੈਂਡਰ ਜਿੱਤ ਪ੍ਰਾਪਤ ਕਰ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ।